ਤੇ ਸਿੱਧੂ ਬਾਈ ਦੀ ਪਿੱਕ ਹੈ ਜੀ, ਆ ਨੀਚੇ ਉਹਨਾਂ ਦੇ ਮੈਕ ਫੜਿਆ ਹੋਇਆ ਗਾਉਂਦੇ ਦੀ ਹੈਗੀ, ਆ ਉਹਨਾਂ ਦੇ ਬਣਿਆ ਹੋਇਆ ਸੀਗਾ ਤੇ ਆਹ ਸੇਮ ਉਹਨਾਂ ਨਾਲ ਦੀ ਹੈ। ਸਿੱਧੂ।
ਇਹ ਸੇਮ ਉਹਨਾਂ ਨਾਲ ਦਾ। ਇਹ ਤੁਸੀਂ ਦੇਖ ਸਕਦੇ ਹੋ, ਸਿੱਧੂ ਦੇ ਚਾਹਣ ਵਾਲੇ ਨੇ ਸਿੱਧੂ ਦੀਆਂ ਦੋ ਤਿੰਨ ਤਸਵੀਰਾਂ ਆਪਣੀ ਬਾਂਹ ਤੇ, ਆਪਣੇ ਇੱਕ ਸ਼ੋਲਡਰ ਤੇ ਬਣਾਈਆਂ। ਉਹਨਾਂ ਉਸਦੇ ਕਿਸੇ ਗਾਣੇ ਦੀ ਇਹ ਲੁੱਕ ਹੈ। ਸਤਿ ਸ਼੍ਰੀ ਅਕਾਲ ਵੀਰੇ, ਅਹ ਤੁਸੀਂ ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ। ਅਸੀਂ ਬੱਬਨਪੁਰ ਤੋਂ ਜੀ, ਫਤਿਹਾਬਾਦ ਜ਼ਿਲ੍ਹੇ ਤੋਂ।
ਅੱਛਾ ਜੀ, ਤੇ ਸਿੱਧੂ ਦੀ ਯਾਦਗਾਰ ਤੇ ਪਹੁੰਚੇ ਹੋਣਾ, ਇਹ ਉਹੀ ਥਾਂ ਹੈ ਜਿੱਥੇ ਸਿੱਧੂ ਨੂੰ ਗੋਲੀਆਂ ਵੱਜੀਆਂ ਸੀ। ਮੈਂ ਦੇਖਿਆ ਤੁਹਾਡੀ ਬਾਂਹ ਤੇ ਉਹਨਾਂ ਦਾ ਟੈਟੂ ਵੀ ਹੈ।
ਹਾਂਜੀ।
ਇਹ ਤੁਸੀਂ ਕਦੋਂ ਬਣਵਾਇਆ, ਉਹਨਾਂ ਦੇ ਜਾਣ ਤੋਂ ਬਾਅਦ ਕਿ ਪਹਿਲਾਂ ਹੀ?
ਹਾਂਜੀ, ਜਾਣ ਤੋਂ ਇੱਕ ਮਹੀਨਾ ਬਾਅਦ।
ਉਹਨਾਂ ਦੇ ਇੱਕ ਮਹੀਨਾ ਬਾਅਦ। ਮੈਂ ਜ਼ਰੂਰ ਕਹੂੰਗੀ ਆਪਣੇ ਕੈਮਰਾਮੈਨ ਨੂੰ ਵੀ ਤੁਸੀਂ ਇੱਕ ਵਾਰ ਦਿਖਾ ਦਿਓ ਇਹਨੂੰ, ਮਾੜਾ ਡਿਸਕ੍ਰਾਈਬ ਕਰ ਦਿਓ ਕੀ ਕੀ ਬਣਾਇਆ ਹੋਇਆ ਤੁਸੀਂ।
ਤੇ ਸਿੱਧੂ ਬਾਈ ਦੀ ਪਿੱਕ ਹੈ ਜੀ, ਆ ਨੀਚੇ ਉਹਨਾਂ ਦੇ ਮੈਕ ਫੜਿਆ ਹੋਇਆ ਗਾਉਂਦੇ ਦੀ ਹੈਗੀ, ਆ ਉਹਨਾਂ ਦੇ ਬਣਿਆ ਹੋਇਆ ਸੀਗਾ ਤੇ ਆਹ ਸੇਮ ਉਹਨਾਂ ਨਾਲ ਦੀ ਹੈ। ਸਿੱਧੂ।
ਇਹ ਸੇਮ ਉਹਨਾਂ ਨਾਲ ਦਾ।
ਦੋ ਸੌ ਪਚਾਨਵੇਂ।
ਦੋ ਸੌ ਪਚਾਨਵੇਂ ਵੀ ਲਿਖਵਾਇਆ ਹੈ।
ਇੱਕ ਵਾਰ ਇੱਕ ਇੱਥੇ ਆ ਜੀ ਆਪਣੇ, ਇੱਕ ਇਹ ਵਾਲਾ ਸ਼ੋਅ ਕਰਿਓ ਜੀ। ਸਿੱਧੂ ਦੀ ਪਿੱਕ।
ਦਿਖਾ ਦਿਓ ਵੀ। ਇਹ ਤੁਸੀਂ ਦੇਖ ਸਕਦੇ ਹੋ, ਸਿੱਧੂ ਦੇ ਚਾਹਣ ਵਾਲੇ ਨੇ ਸਿੱਧੂ ਦੀਆਂ ਦੋ ਤਿੰਨ ਤਸਵੀਰਾਂ ਆਪਣੀ ਬਾਂਹ ਤੇ, ਆਪਣੇ ਇੱਕ ਸ਼ੋਲਡਰ ਤੇ ਬਣਾਈਆਂ। ਉਹਨਾਂ- ਉਸਦੇ ਕਿਸੇ ਗਾਣੇ ਦੀ ਇਹ ਲੁੱਕ ਹੈ, ਉਹਨਾਂ ਨੇ ਆਪਣੇ ਸ਼ੋਲਡਰ ਤੇ ਬਾਂਹ ਬਣਵਾਈ ਹੈ। ਤੇ ਬਾਕੀ ਜਿੱਦਾਂ ਸਿੱਧੂ ਨੇ ਸੇਮ ਆਪਣੇ ਗਨ ਵਾਲਾ ਟੈਟੂ ਬਣਵਾਇਆ ਸੀ ਬਾਂਹ ਤੇ, ਐਜ਼ it is ਉਹਦਾ ਦਾ ਵੀ ਬਣਵਾਇਆ ਹੋਇਆ ਤੇ ਸਿੱਧੂ ਦੀ ਤਸਵੀਰ ਵੀ ਬਣਾਈ ਹੈ ਤੇ ਦੋ ਸੌ ਪਚਾਨਵੇਂ ਵੀ ਲਿਖਵਾਇਆ। ਇੰਨਾ ਪਿਆਰ ਹੈ ਸਿੱਧੂ ਨਾਲ?
ਹਾਂਜੀ।
ਤੇ ਅੱਜ ਉਹ ਇੱਥੇ ਨਹੀਂ ਹੈਗੇ ਤੇ ਕਿੰਨੀ ਕਮੀ ਮਹਿਸੂਸ ਹੁੰਦੀ ਹੈ?
ਬਹੁਤ ਕਮੀ ਮਹਿਸੂਸ ਹੋ ਰਹੀ ਹੈ ਜੀ, ਬਸ ਕੁਝ ਹੈ ਰਹੇ ਨਹੀਂ ਹੈਗਾ ਜੀ।
ਹੂੰ ਗਾਣੇ ਸੁਣਦੇ ਹੋ ਜੇ ਵੀ ਉਹਨਾਂ ਦੇ?
ਹਾਂਜੀ।
ਤੇ ਜਦੋਂ ਇਹ ਖਬਰ ਬਾਰੇ ਪਤਾ ਲੱਗਿਆ ਸੀ, ਕੀ ਮਹਿਸੂਸ ਕੀਤਾ?
ਬਸ ਕੁਝ ਰਹੀ ਨਹੀਂ ਸੀ ਜੀ ਬਸ।
ਉਹਨਾਂ ਦੇ ਹਵੇਲੀ ਜਾਂਦੇ ਹੋ?
ਹਾਂਜੀ।
ਉਹਨਾਂ ਦੇ ਪੇਰੈਂਟਸ ਨੂੰ ਮਿਲੇ ਹੋ?
ਹਾਂਜੀ।
ਤੇ ਕੀ ਮਤਲਬ ਉਹਨਾਂ ਦੇ ਕੀ ਰਿਐਕਸ਼ਨ ਹੁੰਦੇ, ਕੀ ਕਹਿੰਦੇ? ਉਹਨਾਂ ਦੇ ਕੋਲ ਤਾਂ ਕੋਈ ਲਫ਼ਜ਼ ਹੀ ਨਹੀਂ ਹੁੰਦੇ, ਮਤਲਬ ਉਹਨਾਂ ਦੇ ਲਈ ਤਾਂ ਸਾਰੀ ਦੁਨੀਆ ਹੀ ਖਤਮ ਹੋ ਗਈ ਹੈ।
ਕਹਿਣਾ ਕੀ ਆ, ਬਸ ਇਹੀ ਕਹਿੰਦੇ ਵੀ ਸਾਨੂੰ ਇਨਸਾਫ ਚਾਹੀਦਾ, ਇਨਸਾਫ ਨਹੀਂ ਦੇ ਰਹੀ ਸਰਕਾਰ।
ਤੇ ਤੁਹਾਨੂੰ ਉਮੀਦ ਹੈ?
ਉਮੀਦ ਤਾਂ ਦੇਖੋ ਜੀ,
ਕਹਿ ਨਹੀਂ ਸਕਦੇ ਕੋਈ ਜਿਵੇਂ ਹੁਣ।
ਕੁਛ ਨਹੀਂ ਕਹਿ ਸਕਦੇ।
ਜੀ, ਅ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਭਾਵੁਕ ਹੋ ਰਹੇ ਨੇ।
ਤੇ ਸਿੱਧੂ ਬਾਈ ਦੀ ਪਿੱਕ ਹੈ ਜੀ, ਆ ਨੀਚੇ ਉਹਨਾਂ ਦੇ ਮੈਕ ਫੜਿਆ ਹੋਇਆ ਗਾਉਂਦੇ ਦੀ ਹੈਗੀ, ਆ ਉਹਨਾਂ ਦੇ ਬਣਿਆ ਹੋਇਆ ਸੀਗਾ ਤੇ ਆਹ ਸੇਮ ਉਹਨਾਂ ਨਾਲ ਦੀ ਹੈ। ਸਿੱਧੂ।
ਇਹ ਸੇਮ ਉਹਨਾਂ ਨਾਲ ਦਾ। ਇਹ ਤੁਸੀਂ ਦੇਖ ਸਕਦੇ ਹੋ, ਸਿੱਧੂ ਦੇ ਚਾਹਣ ਵਾਲੇ ਨੇ ਸਿੱਧੂ ਦੀਆਂ ਦੋ ਤਿੰਨ ਤਸਵੀਰਾਂ ਆਪਣੀ ਬਾਂਹ ਤੇ, ਆਪਣੇ ਇੱਕ ਸ਼ੋਲਡਰ ਤੇ ਬਣਾਈਆਂ। ਉਹਨਾਂ- ਉਸਦੇ ਕਿਸੇ ਗਾਣੇ ਦੀ ਇਹ ਲੁੱਕ ਹੈ। ਸਤਿ ਸ਼੍ਰੀ ਅਕਾਲ ਵੀਰੇ, ਅ, ਤੁਸੀਂ ਕਿੱਥੋਂ ਆਏ ਹੋ?
ਸਤਿ ਸ਼੍ਰੀ ਅਕਾਲ ਜੀ। ਅਸੀਂ ਬੱਬਨਪੁਰ ਤੋਂ ਜੀ, ਫਤਿਹਾਬਾਦ ਜ਼ਿਲ੍ਹੇ ਤੋਂ।
ਅੱਛਾ ਜੀ, ਤੇ ਸਿੱਧੂ ਦੀ ਯਾਦਗਾਰ ਤੇ ਪਹੁੰਚੇ ਹੋਣਾ, ਇਹ ਉਹੀ ਥਾਂ ਹੈ ਜਿੱਥੇ ਸਿੱਧੂ ਨੂੰ ਗੋਲੀਆਂ ਵੱਜੀਆਂ ਸੀ। ਮੈਂ ਦੇਖਿਆ ਤੁਹਾਡੀ ਬਾਂਹ ਤੇ ਉਹਨਾਂ ਦਾ ਟੈਟੂ ਵੀ ਹੈ।
ਹਾਂਜੀ।
ਇਹ ਤੁਸੀਂ ਕਦੋਂ ਬਣਵਾਇਆ, ਉਹਨਾਂ ਦੇ ਜਾਣ ਤੋਂ ਬਾਅਦ ਕਿ ਪਹਿਲਾਂ ਹੀ?
ਹਾਂਜੀ, ਜਾਣ ਤੋਂ ਇੱਕ ਮਹੀਨਾ ਬਾਅਦ।
ਉਹਨਾਂ ਦੇ ਇੱਕ ਮਹੀਨਾ ਬਾਅਦ। ਮੈਂ ਜ਼ਰੂਰ ਕਹੂੰਗੀ ਆਪਣੇ ਕੈਮਰਾਮੈਨ ਨੂੰ ਵੀ ਤੁਸੀਂ ਇੱਕ ਵਾਰ ਦਿਖਾ ਦਿਓ ਇਹਨੂੰ ਮਾੜਾ ਡਿਸਕ੍ਰਾਈਬ ਕਰ ਦਿਓ, ਕੀ ਕੀ ਬਣਾਇਆ ਹੋਇਆ ਤੁਸੀਂ।
ਤੇ ਸਿੱਧੂ ਬਾਈ ਦੀ ਪਿੱਕ ਹੈ ਜੀ। ਆ ਨੀਚੇ ਉਹਨਾਂ ਦੇ ਮੈਕ ਫੜਿਆ ਹੋਇਆ ਗਾਉਂਦੇ ਦੀ ਹੈਗੀ ਆ, ਉਹਨਾਂ ਦੇ ਬਣਿਆ ਹੋਇਆ ਸੀਗਾ ਤੇ ਆਹ ਸੇਮ ਉਹਨਾਂ ਨਾਲ ਦੀ ਆ ਸਿੱਧੂ।
ਇਹ ਸੇਮ ਉਹਨਾਂ ਨਾਲ ਦਾ ਦੋ ਸੌ ਪਚਾਨਵੇਂ ਵੀ ਲਿਖਵਾਇਆ ਹੈ।
ਦੋ ਸੌ ਪਚਾਨਵੇਂ। ਹਾਂਜੀ, ਇੱਕ ਇੱਥੇ ਆ ਜੀ ਆਪਣੇ, ਇੱਕ ਇਹ ਵਾਲਾ ਸ਼ੋਅ ਕਰਿਓ ਸਿੱਧੂ ਦੀ ਪਿੱਕ।
ਇੱਕ ਹੋਰੀ ਵੀ ਹੈ ਜੀ।
ਉਹ ਦਿਖਾ ਦਿਓ ਵੀ।
ਬਸ ਇੰਨਾ ਹੀ ਕਾਫੀ ਹੈ।
ਇਹ ਤੁਸੀਂ ਦੇਖ ਸਕਦੇ ਹੋ, ਸਿੱਧੂ ਦੇ ਚਾਹਣ ਵਾਲੇ ਨੇ ਸਿੱਧੂ ਦੀਆਂ ਦੋ ਤਿੰਨ ਤਸਵੀਰਾਂ ਆਪਣੀ ਬਾਂਹ ਤੇ, ਆਪਣੇ ਇੱਕ ਸ਼ੋਲਡਰ ਤੇ ਬਣਾਈਆਂ। ਉਹਨਾਂ- ਉਸਦੇ ਕਿਸੇ ਗਾਣੇ ਦੀ ਇਹ ਲੁੱਕ ਹੈ, ਉਹਨਾਂ ਨੇ ਆਪਣੇ ਸ਼ੋਲਡਰ ਤੇ ਬਾਂਹ ਬਣਵਾਈ ਹੈ। ਤੇ ਬਾਕੀ ਜਿੱਦਾਂ ਸਿੱਧੂ ਨੇ ਸੇਮ ਆਪਣੇ ਗਨ ਵਾਲਾ ਟੈਟੂ ਬਣਵਾਇਆ ਸੀ ਬਾਂਹ ਤੇ, ਐਜ਼ it is ਉਹਦਾ ਦਾ ਵੀ ਬਣਵਾਇਆ ਹੋਇਆ ਤੇ ਸਿੱਧੂ ਦੀ ਤਸਵੀਰ ਵੀ ਬਣਾਈ ਹੈ ਤੇ ਦੋ ਸੌ ਪਚਾਨਵੇਂ ਵੀ ਲਿਖਵਾਇਆ। ਇੰਨਾ ਪਿਆਰ ਹੈ ਸਿੱਧੂ ਨਾਲ।
ਹਾਂਜੀ,
ਤੇ ਅੱਜ ਉਹ ਇੱਥੇ ਨਹੀਂ ਹੈਗੇ ਤੇ ਕਿੰਨੀ ਕਮੀ ਮਹਿਸੂਸ ਹੁੰਦੀ ਹੈ?
ਬਹੁਤ ਕਮੀ ਮਹਿਸੂਸ ਹੋ ਰਹੀ ਹੈ ਜੀ, ਬਸ ਕੁਝ ਹੈ ਰਹੇ ਨਹੀਂ ਹੈਗਾ ਜੀ।
ਹੂੰ ਗਾਣੇ ਸੁਣਦੇ ਹੋ ਜੇ ਵੀ ਉਹਨਾਂ ਦੇ?
ਹਾਂਜੀ,
ਤੇ ਜਦੋਂ ਇਹ ਖਬਰ ਬਾਰੇ ਪਤਾ ਲੱਗਿਆ ਸੀ, ਕੀ ਮਹਿਸੂਸ ਕੀਤਾ?
ਬਸ ਕੁਝ ਰਹੀ ਨਹੀਂ ਸੀ ਜੀ ਬਸ।
ਉਹਨਾਂ ਦੇ ਹਵੇਲੀ ਜਾਂਦੇ ਹੋ?
ਹਾਂਜੀ।
ਉਹਨਾਂ ਦੇ ਪੇਰੈਂਟਸ ਨੂੰ ਮਿਲੇ ਹੋ?
ਹਾਂਜੀ।
ਤੇ ਕੀ ਮਤਲਬ ਉਹਨਾਂ ਦੇ ਕੀ ਰਿਐਕਸ਼ਨ ਹੁੰਦੇ, ਕੀ ਕਹਿੰਦੇ? ਉਹਨਾਂ ਦੇ ਕੋਲ ਤਾਂ ਕੋਈ ਲਫ਼ਜ਼ ਹੀ ਨਹੀਂ ਹੁੰਦੇ, ਮਤਲਬ ਉਹਨਾਂ ਦੇ ਲਈ ਤਾਂ ਸਾਰੀ ਦੁਨੀਆ ਹੀ ਖਤਮ ਹੋ ਗਈ ਹੈ।
ਕਹਿਣਾ ਕੀ ਆ, ਬਸ ਇਹੀ ਕਹਿੰਦੇ ਵੀ ਸਾਨੂੰ ਇਨਸਾਫ ਚਾਹੀਦਾ, ਇਨਸਾਫ ਨਹੀਂ ਦੇ ਰਹੀ ਸਰਕਾਰ।
ਤੇ ਤੁਹਾਨੂੰ ਉਮੀਦ ਹੈ?
ਉਮੀਦ ਤਾਂ ਦੇਖੋ ਜੀ,
ਕਹਿ ਨਹੀਂ ਸਕਦੇ ਕੋਈ ਜ਼ਮੀਰ ਹੁਣ।
ਕੁਛ ਨਹੀਂ ਕਹਿ ਸਕਦੇ।
ਜੀ, ਅ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਭਾਵੁਕ ਹੋ ਰਹੇ ਨੇ।